ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਐਨਾਲਿਸਿਸ ਕਰਾਂਗੇ 84 ਤੋਂ ਬਾਅਦ ਦੀ ਸਾਡੀ ਪੋਲਿਟਿਕਸ ਦਾ। ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਕੋਈ ਵੀ ਤੁਸੀਂ ਸੰਘਰਸ਼ ਲੜਨ ਤੋਂ ਪਹਿਲਾਂ ਬੰਦਾ ਉਹਦਾ, ਕਿਉਂਕਿ ਉਹ 'ਚ ਇਹ ਦੇਖਿਆ ਜਾਂਦਾ ਵੀ ਉਹਦੇ ਆਗੂ ਦੀ ਕਿੰਨੀ ਯੋਗਤਾ, ਕਿੰਨਾ ਦ੍ਰਿੜ ਆ ਉਹ, ਕਿੰਨਾ ਦੂਰਅੰਦੇਸ਼ੀ ਆ ਤੇ ਕਿੰਨਾ ਹਾਜ਼ਰ ਜਵਾਬੀ ਆ। ਸੋ ਇਹ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਨੇ। ਪਰ 84 ਤੋਂ ਬਾਅਦ ਸਾਡੀ ਜਿਹੜੀ ਪੋਲੀਟੀਕਲ ਪਾਰਟੀ ਹੋਂਦ ਵਿੱਚ ਆਈ, ਅਕਾਲੀ ਦਲ ਅੰਮ੍ਰਿਤਸਰ, ਉਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਲਾਇਆ ਜਾਂਦਾ। ਬਾਅਦ 86 87 ਤੋਂ ਬਾਅਦ 92 93 ਤੱਕ ਸਿੱਖਾਂ ਦੇ ਵਿੱਚ ਜੁਝਾਰੂ ਧਿਰਾਂ ਦੀ ਤੇ ਸਿੱਖੀ ਦੀ ਸਪਿਰਿਟ ਦੀ ਪੰਜਾਬ ਦੇ ਵਿੱਚ ਵੈਸੇ ਹੀ ਬਹੁਤ ਜ਼ਿਆਦਾ ਚੜ੍ਹਤ ਸੀ। ਇਸ ਕਰਕੇ ਸਿਮਰਨਜੀਤ ਸਿੰਘ ਮਾਨ ਹੋਰੇ 1999 ਦੇ ਵਿੱਚ ਬਹੁਤ ਭਾਰੀ ਬਹੁਮਤ ਨਾਲ ਐਮਪੀ ਦੀਆਂ ਚੋਣਾਂ ਜਿੱਤ ਜਾਂਦੇ ਆ। ਚੋਣਾਂ ਜਿੱਤਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਚੋਂ ਰਿਹਾ ਕੀਤਾ ਜਾਂਦਾ ਤੇ ਪਰ ਉਹ ਆਪਣਾ ਸਟੈਂਡ ਲੈ ਜਾਂਦੇ ਆ ਕਿ ਮੈਂ 3 ਫੁੱਟੀ ਕਿਰਪਾਨ ਲੈ ਕੇ ਹੀ ਅੰਦਰ ਜਾਊਂਗਾ ਅਸੈਂਬਲੀ ਦੇ ਵਿੱਚ, ਜਿਸ ਦਾ ਬਹਾਨਾ ਲਾ ਕੇ ਉਹਨਾਂ ਨੂੰ ਉੱਥੋਂ ਡਿਸਮਿਸ ਕਰ ਦਿੱਤਾ ਜਾਂਦਾ ਹੈਗਾ। ਉਸ ਤੋਂ ਬਾਅਦ 1992 ਦੀਆਂ ਚੋਣਾਂ ਆ ਜਾਂਦੀਆਂ, ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਰੌਲਾ ਪਾਇਆ ਜਾਂਦਾ ਹੈਗਾ ਕਿ 1992 ਦੀਆਂ ਚੋਣਾਂ ਲੜਦੇ ਤਾਂ ਇਹ ਹੋ ਜਾਂਦਾ, 1992 ਦੀਆਂ ਚੋਣਾਂ ਲੜਦੇ ਤਾਂ ਇਹ ਹੋ ਜਾਂਦਾ, ਬਾਈਕਾਟ ਕਾਰਨ ਇਹ ਹੋ ਗਿਆ। 1992 ਦੀਆਂ ਚੋਣਾਂ ਦਾ ਬਾਈਕਾਟ ਕਰ ਦਿੱਤਾ ਜਾਂਦਾ। ਹੁਣ ਇਹਦੇ ਪਿੱਛੇ ਉਦੋਂ ਦੇ ਕੀ ਕਾਰਨ ਰਹੇ ਹੋਣਗੇ? ਵੈਸੇ ਤਾਂ ਉਹ ਜਿਹੜੇ ਹਾਲਾਤ ਹੁੰਦੇ ਆ ਮੌਕੇ ਦੇ, ਉਹੀ ਚੀਜ਼ ਤੁਹਾਨੂੰ ਦੱਸ ਸਕਦੀ ਹੁੰਦੀ ਆ ਅਸਲੀ ਗੱਲ ਕੀ ਆ। ਪਰ ਆਪਾਂ ਜਸਟ ਕੁਝ ਅੰਦਾਜ਼ੇ ਲਾਉਣੇ ਹੁੰਦੇ ਆ ਜਾਂ ਕੁਝ ਗੱਲਾਂ ਆਪਾਂ ਮਤਲਬ ਪਿਛਲੀਆਂ ਘਟਨਾਵਾਂ ਨੂੰ ਜਿੰਨੀ ਕੁ ਆਪਣੀ ਨੌਲੇਜ ਹੁੰਦੀ ਆ ਪੜ੍ਹ ਕੇ ਜਾਂ ਉਹਨਾਂ ਦੇ ਉਸ ਸਮੇਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਜਾਂ ਉਸ ਸਮੇਂ ਦੇ ਸਿੱਖਾਂ ਦੀ ਕੀ ਵਿਚਾਰ ਚੱਲ ਰਹੇ ਸੀ ਦਿਮਾਗ ਦੇ ਵਿੱਚ ਜਾਂ ਕੀ ਕੀ ਘਟਨਾਵਾਂ ਤੋਂ ਉਹ ਪ੍ਰਭਾਵਿਤ ਸੀਗੇ, ਉਹ ਚੀਜ਼ਾਂ ਦੇਖ ਕੇ ਆਪਾਂ ਅੰਦਾਜ਼ੇ ਲਾਉਣੇ ਹੁੰਦੇ ਆ। ਸੋ ਇਸ ਤਰੀਕੇ ਨਾਲ ਆਪਾਂ ਤਿੰਨ ਤਰੀਕੇ ਨਾਲ 1992 ਦੀਆਂ ਚੋਣਾਂ ਦਾ ਬਾਈਕਾਟ ਦਾ ਐਕਸਪਲੇਨੇਸ਼ਨ ਕਰ ਸਕਦੇ ਹਾਂ ਜਾਂ ਕਿ ਐਨਾਲਿਸਿਸ ਕਰ ਸਕਦੇ ਹਾਂ ਆਪਾਂ। ਕਿਹੜੀਆਂ ਕਿਹੜੀਆਂ? ਗੱਲ ਤਾਂ ਇਹ ਕਿ 1992 ਦੀਆਂ ਚੋਣਾਂ ਬਾਈਕਾਟ ਕਰਨ ਦਾ ਇੱਕ ਤਾਂ ਮਤਲਬ ਇਹ ਸੀ ਕਿ 1991 ਦੇ ਵਿੱਚ ਵੀ ਚੋਣਾਂ ਦਾ ਐਲਾਨ ਹੋਇਆ ਸੀਗਾ। ਉਦੋਂ ਸਿੱਖ ਧਿਰਾਂ ਨੇ ਜਾਂ ਖਾੜਕੂ ਧਿਰਾਂ ਨੇ ਆਪਣੇ ਬਹੁਤ ਸਾਰੇ ਬੰਦੇ ਜਾਂ ਆਪਣੇ ਮੰਨ ਲਓ ਵੀ ਪਸੰਦੀਦੇ ਬੰਦੇ ਜਿਹੜੇ ਇਮਾਨਦਾਰ ਸੀ ਜਾਂ ਦ੍ਰਿੜ ਸੀਗੇ, ਉਹਨਾਂ ਨੂੰ ਚੋਣਾਂ ਦੇ ਵਿੱਚ ਖੜ੍ਹੇ ਕੀਤਾ ਸੀ। ਜਿਵੇਂ ਸਵੇਰੇ 8 ਵਜੇ ਚੋਣਾਂ ਹੋਣੀਆਂ ਹੋਣ ਚੋਣਾਂ ਵਾਲੇ ਦਿਨ, ਤੇ ਰਾਤ ਨੂੰ 12, 11, 12 ਵਜੇ ਚੋਣਾਂ ਦਾ ਮਤਲਬ ਰੱਦ ਕਰ ਦਿੱਤੀਆਂ ਜਾਂਦੀਆਂ, ਅੱਗੇ ਪਾ ਦਿੱਤੀਆਂ ਜਾਂਦੀਆਂ ਨੇ। ਜਦੋਂ ਕਿ ਉਹ ਬੰਦੇ ਹੁਣ ਘਰੋਂ ਕਿੰਨੇ ਕੁ ਅਮੀਰ ਹੁੰਦੇ ਆ, ਹਰ ਬੰਦਾ ਘਰੋਂ ਖਰਚਾ ਕਰਕੇ ਜਾਂ ਇੰਨੀ ਮਿਹਨਤ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਉਦੋਂ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਐਸਟੈਬਲਿਸ਼ ਕਰਦਾ ਕਰਦਾ ਵੀ ਜਦੋਂ ਉਹਨਾਂ ਦੇ ਸਾਰੇ ਬੰਦੇ ਜਿੱਤਣੇ ਸੀਗੇ ਤਾਂ ਸਰਕਾਰ ਨੇ ਚੋਣਾਂ ਦਾ ਮਤਲਬ ਪੋਸਟਪੋਨ ਕਰਤੀਆਂ, ਅੱਗੇ ਪਾਤੀਆਂ।
ਇੱਕ ਤਾਂ ਇਹ ਤਰੀਕਾ ਸੀ। ਦੂਜਾ ਇਹ ਸੀ, 92 ਦੇ ਵਿੱਚ ਉਦੋਂ ਖਾੜਕੂ ਧਿਰਾਂ ਦਾ ਹੱਥ ਇੰਨਾ ਉੱਪਰ ਸੀਗਾ ਕਿ ਉਦੋਂ ਕਿਹਾ, ਇਹ ਸੁਣਦੇ ਆ ਕਿ ਉਦੋਂ ਇਹ ਹੁੰਦਾ ਸੀ ਕਿ ਖਾਲਿਸਤਾਨ ਦਾ ਐਲਾਨ ਅੱਜ ਹੋਇਆ, ਕੱਲ੍ਹ ਹੋਇਆ, ਅੱਜ ਹੋਇਆ, ਕੱਲ੍ਹ ਹੋਇਆ। ਉਦੋਂ ਇਹ ਲੱਗਦਾ ਹੁੰਦਾ ਸੀ ਬਸ ਹੁਣ ਇੱਕੋ ਹੀ ਐਲਾਨ ਹੀ ਬਾਕੀ ਆ, ਬਾਕੀ ਸਾਰਾ ਕੁਝ ਤਾਂ ਹੋਇਆ ਪਿਆ। ਉਦੋਂ ਦੇ ਹਾਲਾਤ ਇਸ ਤਰ੍ਹਾਂ ਦੇ ਸੀਗੇ, ਇਹ ਵਿਸ਼ਵਾਸ ਸੀ। ਤੇ ਉਸ ਤਰੀਕੇ ਨਾਲ ਵੀ ਉਹਨਾਂ ਨੇ ਸੋਚਿਆ ਯਾਰ ਵੀ ਸਰਕਾਰ ਨੇ ਪਿਛਲੇ ਸਾਲ ਇਸ ਤਰ੍ਹਾਂ ਕੀਤਾ ਤਾਂ ਉਹਦੇ ਰੋਸ ਵਜੋਂ ਵੀ ਅਸੀਂ ਚੋਣਾਂ ਦਾ ਬਾਈਕਾਟ ਕਰਦੇ ਹਾਂ, ਦੁਨੀਆ ਨੂੰ ਦਿਖਾਉਣਾ ਕਿ ਕਿੰਨੀਆਂ ਕੁ ਚੋਣਾਂ ਸਾਡੇ ਤੋਂ ਬਿਨਾਂ ਭੁਗਤਦੀਆਂ। ਤੇ ਉਹ ਦਿਖਾਇਆ, ਕਿਉਂਕਿ ਸਿਰਫ 7% ਵੋਟਾਂ ਪਈਆਂ, ਯਾਨੀ ਕਿ 93% ਲੋਕ ਇਸ ਚੀਜ਼ ਦੇ ਵਿਰੋਧ ਦੇ ਵਿੱਚ ਸੀ ਕਿ ਚੋਣਾਂ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ। ਹੁਣ ਤੀਸਰੀ ਗੱਲ ਇਹ, ਆਪਾਂ ਇਹਦਾ ਐਨਾਲਿਸਿਸ ਇਹ ਕਰ ਸਕਦੇ ਹਾਂ ਵੀ ਆਪਾਂ ਚੋਣਾਂ ਕਿਸ ਲਈ ਚਾਹੀਦੀਆਂ ਸੀ। ਇੱਕ ਤਾਂ ਇਹ ਕਿ ਚੋਣਾਂ ਰਾਹੀਂ ਜਿਹੜੇ ਬੰਦੇ ਸੋਚਦੇ ਆ ਵੀ ਅਸੀਂ ਆਹ ਕਰ ਲੈਂਦੇ, ਆਹ ਕਰ ਲੈਂਦੇ, ਐਂ ਬਣ ਜਾਂਦੇ, ਮੁੱਖ ਮੰਤਰੀ ਬਣ ਜਾਂਦੇ ਤਾਂ ਐਂ ਕੁਛ ਹੋ ਜਾਂਦਾ। ਇੱਕ ਇਸ ਲਈ ਕਿ ਸਾਨੂੰ ਕੋਈ ਵੀ ਰਾਜਨੀਤਿਕ ਪਿੜ ਖਾਲੀ ਨਹੀਂ ਛੱਡਣਾ ਚਾਹੀਦਾ, ਜਾਂ ਕਹਿ ਲਈਏ ਵੀ ਚੋਣਾਂ ਜਿਹੜਾ ਮੇਨ ਜਿਹੜੀ ਲੜਾਈ ਲੜੀ ਜਾਣੀ ਸੀ ਉਹ ਇਸੇ ਤਰੀਕੇ ਲੜੀ ਜਾਣੀ ਸੀ। ਜਿਹੜਾ ਹਥਿਆਰਬੰਦ ਸੰਘਰਸ਼ ਸੀ ਉਹਨੂੰ ਮਤਲਬ ਸਪੋਰਟ ਇਸ ਚੀਜ਼ ਦੀ ਕਹਿ ਲਓ ਜਾਂ ਉੱਧਰਲੀ ਸਪੋਰਟ ਉਸ ਚੀਜ਼ ਨੂੰ ਕਹਿ ਲਓ, ਵੀ ਦੋਨਾਂ ਦੀ ਇੱਕ ਦੂਜੇ ਦੀ ਸਪੋਰਟ ਦੇ ਤੌਰ ਤੇ ਜ਼ਰੂਰੀ ਸੀ। ਇਹ ਦੋ ਤਰੀਕੇ ਨਾਲ ਬੰਦੇ ਦੇਖਦੇ ਹੋਣਗੇ। ਪਿਛਲਾ ਤਾਂ ਆਪਾਂ ਐਨਾਲਿਸਿਸ ਕਰ ਹੀ ਲਿਆ, ਕਿਉਂਕਿ ਜਿਹੜੇ ਬੰਦਿਆਂ ਨੂੰ ਇਹ ਵਹਿਮ ਸੀ ਕਿ ਵੀ ਯਾਰ ਚੋਣਾਂ ਕਿਉਂ ਬਾਈਕਾਟ ਕੀਤਾ, ਜਾਂ ਜਿੰਨੀ ਕੁ ਆਪਣੀ ਸਮਝ ਆ ਉਸ ਹਿਸਾਬ ਨਾਲ ਆਪਾਂ ਗੱਲ ਕਰ ਲਈ। ਹੁਣ ਚੋਣਾਂ ਦਾ ਬਾਈਕਾਟ, ਜਿਹੜੇ ਤਾਂ ਬੰਦੇ ਇਹ ਸੋਚਦੇ ਸੀ ਕਿ ਯਾਰ ਪੈਰਲਲ ਸਾਡੀ ਸਰਕਾਰ ਵੀ ਹੋਣੀ ਚਾਹੀਦੀ ਹੈ, ਪੈਰਲਲ ਅਸੀਂ ਮਤਲਬ ਆਪਣੇ ਪੋਲੀਟੀਕਲ ਤੌਰ ਤੇ ਵੀ ਗੱਲ ਰੱਖ ਸਕੀਏ, ਆਪਾਂ ਮਤਲਬ ਮਤੇ ਵੀ ਪਾਸ ਕਰ ਸਕੀਏ ਜਾਂ ਆਪਣੇ ਲੋਕਾਂ ਨੂੰ ਨਾਲ ਜੋੜ ਸਕੀਏ, ਲੋਕਾਂ ਦੇ ਕੰਮ ਕਰ ਸਕੀਏ, ਪੁਲਿਸ ਆਪਣੇ ਅੰਡਰ ਆ ਜੂਗੀ, ਉਸ ਤਰੀਕੇ ਤਾਂ ਕੰਮ ਸੀ ਠੀਕ। ਪਰ ਜਿਹੜੇ ਬੰਦੇ ਇਹ ਸੋਚਦੇ ਆ ਕਿ ਦੂਸਰਾ ਤਰੀਕਾ ਕਿ ਯਾਰ ਉਦੋਂ ਮੁੱਖ ਮੰਤਰੀ ਜਾਂ MLA ਬਣੇ ਹੁੰਦੇ ਤਾਂ ਪਤਾ ਨਹੀਂ ਕੀ ਹੋ ਜਾਂਦਾ, ਇਹ ਮਿੱਤਰੋ ਤੁਹਾਡਾ ਭੁਲੇਖਾ। ਹੋਣਾ ਉਦੋਂ ਵੀ ਕੁਛ ਨਹੀਂ ਸੀ, ਕਿਉਂਕਿ ਮੈਂ ਇਸ ਚੀਜ਼ ਦੇ ਪ੍ਰਮਾਣ ਦੇ ਸਕਦਾ। ਤੁਹਾਨੂੰ ਕੀ ਪਤਾ ਵੀ 1992 ਵਾਲੀਆਂ ਚੋਣਾਂ ਜੇ ਨਾ ਬਾਈਕਾਟ ਕਰਦੇ ਤਾਂ ਉਹ ਹੋਣੀਆਂ ਹੀ ਹੋਣੀਆਂ ਸੀ, 1991 ਵਾਂਗੂ ਉਹ ਵੀ ਮਤਲਬ ਪੋਸਟਪੋਨ ਕੀਤੀਆਂ ਜਾ ਸਕਦੀਆਂ ਸੀ। ਤੁਹਾਨੂੰ ਕੀ ਪਤਾ ਵੀ ਜਿਹੜੇ 1991 ਚ ਬੰਦੇ ਜਿੰਨੇ MLA ਉੱਠੇ ਸੀਗੇ ਸਿੱਖ ਧਿਰਾਂ ਵੱਲੋਂ, ਕੀ ਉਹ ਸਾਰੇ ਜਿਉਂਦੇ ਸੀ? 1991 ਤੋਂ ਬਾਅਦ ਜਿਹੜੇ ਮਤਲਬ ਬਿਲਕੁਲ ਜਿੱਤੇ ਹੋਏ ਬੰਦੇ ਸੀ, ਉਹ ਸਾਰੇ ਅੱਧਿਆਂ ਤੋਂ ਜ਼ਿਆਦਾ, ਜਾਂ ਕਹਿ ਦਈਏ ਵੀ 29 ਜਾਂ 31 ਦੱਸਦੇ ਆ, ਕੀ ਉਹ ਚੱਕ ਚੱਕ ਕੇ ਨਹੀਂ ਮਾਰ ਦਿੱਤੇ ਗਏ ਸੀ? ਸੋਨੂੰ ਕੀ ਪਤਾ ਸੀ, ਜੇ ਪਤਾ ਇਸ ਗੱਲ ਦਾ ਕਿ ਜੇ 1992 ਚ ਜਿੱਤ ਹੀ ਜਾਂਦੇ, ਮੰਨ ਲਓ ਤੁਸੀਂ ਇਹ ਮੁੱਖ ਮੰਤਰੀ ਬਣ ਗਏ, ਤੁਸੀਂ 100 ਸੀਟ ਲੈ ਗਏ, 110 ਸੀਟਾਂ ਲੈ ਗਏ, 117 ਲੈ ਗਏ, ਜੋ ਵੀ ਜਿੰਨੀਆਂ ਉਦੋਂ ਸੀਗੀਆਂ, ਤੁਸੀਂ ਮੰਨ ਲਓ ਸਾਰੀਆਂ ਸੀਟਾਂ ਵੀ ਲੈ ਗਏ, ਕੀ ਉਦੋਂ ਪਹਿਲਾਂ ਕਦੇ ਸਰਕਾਰ ਨਹੀਂ ਤੋੜੀ ਸੈਂਟਰ ਸਰਕਾਰ ਨੇ? ਉਦੋਂ ਨਹੀਂ ਬੱਸਾਂ ਚੋਂ ਲਾਹ ਲਾਹ ਕੇ ਮੋਨੇ ਬੰਦੇ ਮਾਰੇ ਜਾ ਸਕਦੇ ਸੀ? ਫੇਰ ਨਹੀਂ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾ ਸਕਦਾ, ਫੇਰ ਨਹੀਂ ਸਰਕਾਰ ਟੁੱਟ ਸਕਦੀ ਸੀ?
ਕੁਝ ਵੀ ਹੋ ਸਕਦਾ। ਜੇ ਤੁਸੀਂ ਸੋਚੋ ਵੀ ਉਹਦੀ ਗਲਤੀ ਹੋ ਗਈ, ਉਦੋਂ ਬਾਅਦ ਕੁਝ ਹੋਇਆ ਹੀ ਨਹੀਂ, ਇਹ ਤੁਹਾਡੇ ਭੁਲੇਖੇ ਆ, ਇਹ ਜਾਂ ਤੁਹਾਡੀ ਮਤਲਬ ਲੀਡਰਸ਼ਿਪ ਦੀ ਕਮੀ ਹੈ। ਜਿਹੜੇ ਬੰਦੇ ਇਹ ਸੋਚਦੇ ਉਹਨਾਂ 'ਚ ਲੀਡਰਸ਼ਿਪ ਦੀ ਕਮੀ ਆ, ਕਿਉਂਕਿ ਜਦੋਂ ਸਿੱਧੀ ਸਟਰਗਲ ਚੱਲ ਰਹੀ ਸੀਗੀ, ਤੁਸੀਂ ਸੋਚੋ ਵੀ ਉਦੋਂ ਤਾਂ ਯਾਰ ਵੀ ਮੰਨ ਲਓ ਆਹੀ ਕਮੀ ਰਹਿ ਗਈ, ਬਾਕੀ ਤਾਂ ਸਾਰਾ ਕੁਝ ਹੋਇਆ ਹੀ ਪਿਆ ਸੀ, ਇਹ ਤੁਹਾਡਾ ਭੁਲੇਖਾ। ਇਹ ਤਾਂ ਹਾਂ ਜਸਟ ਇੱਥੇ ਗਲਤ ਸਾਬਤ ਜ਼ਰੂਰ ਹੋ ਗਏ, ਅਦਰਵਾਈਜ਼ ਜੇ ਫਿਰ ਦੂਜੀ ਧਿਰ ਨੂੰ ਗਲਤ ਸਾਬਤ ਕਰਨਾ ਸੌਖਾ ਹੋ ਜਾਂਦਾ ਵੀ ਜੀ ਉਹ ਸਰਕਾਰ ਤੋੜਦੇ ਆ ਜਾਂ ਉਹ ਮੰਨ ਲਓ ਵੀ ਪੋਸਟਪੋਨ ਕਰ ਦਿੰਦੇ ਆ ਵਾਰੀ-ਵਾਰੀ। ਇਹ ਚੀਜ਼ ਜ਼ਰੂਰ ਹੋ ਗਈ, ਇਸ ਤੋਂ ਅਦਰ ਕੁਝ ਨਹੀਂ ਹੋਣਾ ਸੀ। ਗਲਤ ਸਰਕਾਰ ਹੋਣ ਨਾਲ ਸਰਕਾਰਾਂ ਨੂੰ ਕੁਝ ਨਹੀਂ ਹੁੰਦਾ, ਗਲਤ ਸਾਬਤ ਹੋਣ ਨਾਲ ਸਿਰਫ ਥੋੜੀ ਜਿਹੀ ਇੰਟਰਨੈਸ਼ਨਲੀ ਬਦਨਾਮੀ ਹੁੰਦੀ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੁੰਦਾ। ਜੇ ਸਰਕਾਰਾਂ ਐਡੀਆਂ ਐਡੀਆਂ ਬਦਨਾਮੀਆਂ ਝੱਲ ਸਕਦੀਆਂ ਵੀ ਸਿੱਖਾਂ ਦਾ ਕਤਲੇਆਮ ਹੋ ਗਿਆ, ਉਹਨੇ ਸਰਕਾਰ ਨੂੰ ਪਰਵਾਹ ਨਹੀਂ ਕੀਤੀ ਦੁਨੀਆ ਦੇ ਵਿੱਚ, ਤਾਂ ਉਹ ਕਿੱਡੀ ਗੱਲ ਸੀ ਵੀ ਇੱਕ ਸਰਕਾਰ ਭੰਗ ਕਰਤੀ ਇੱਕ ਸਟੇਟ ਦੀ ਜਾਂ ਇੱਕ ਵੋਟਾਂ ਫੇਰ ਪੋਸਟਪੋਨ ਕਰਤੀਆਂ, ਜਿੰਨਾ ਚਿਰ ਇਹ ਆਪਦਾ ਭੱਜ ਭੱਜ ਕੇ ਹੰਭ ਨਾ ਜਾਣ, ਜਿੰਨਾ ਚਿਰ ਹਾਰਨ ਦੀ ਸਥਿਤੀ 'ਚ ਨਾ ਆ ਜਾਣ ਜਾਂ ਲੜਨੋਂ ਹਟ ਨਾ ਜਾਣ ਚੋਣਾਂ, ਉਹ ਉਹਨਾਂ ਨੇ ਕੀਤਾ। ਮਾਨ ਸਾਹਿਬ ਵੀ ਉਦੋਂ ਮੇਨ ਲੀਡਰ ਸੀਗੇ, ਉਹਨਾਂ ਤੇ ਗੱਲ ਫੇਰ ਆ ਜਾਂਦੀ ਹੈ। ਜਦੋਂ ਤੱਕ ਸਿੱਖ ਸੰਘਰਸ਼ ਦਾ ਹੱਥ ਉੱਪਰ ਸੀਗਾ, ਖਾੜਕੂ ਧਿਰਾਂ ਦਾ ਹੱਥ ਉੱਪਰ ਸੀ ਜਾਂ ਜਾਹੋ ਜਲਾਲ ਲੋਕਾਂ ਦੇ ਵਿੱਚ ਸਿਰ ਚੜ੍ਹ ਕੇ ਬੋਲਦਾ ਸੀ, ਉਦੋਂ ਤੱਕ ਮਾਨ ਸਾਹਿਬ ਲੀਡਰ ਉਸੇ ਮਤਲਬ ਜਲੌ ਦੇ ਆਧਾਰ ਤੇ ਬਣੇ ਰਹੇ। ਪਰ ਉਸ ਤੋਂ ਬਾਅਦ 'ਚ ਜਿਸ ਹਿਸਾਬ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉੱਭਰ ਕੇ ਸਾਹਮਣੇ ਆਏ, ਤਾਂ ਕੀ ਸਿਮਰਨਜੀਤ ਸਿੰਘ ਮਾਨ ਹੋਰੀ ਆਪਣੀ ਨੈਤਿਕ ਆਧਾਰ ਤੇ ਇਸ ਚੀਜ਼ ਤੋਂ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਉਹ ਅਸਤੀਫਾ ਦਿੰਦੇ ਕਿ ਇੰਨੇ ਉਸ ਦੇ ਵਿੱਚ ਵੀ ਮੈਂ ਆਪਣੀ ਜਥੇਬੰਦੀ ਨੂੰ ਉੱਪਰ ਨਹੀਂ ਰੱਖ ਸਕਿਆ ਜਾਂ ਮੇਰੇ 'ਚ ਕਾਬਲੀਅਤ ਨਹੀਂ ਕਿ ਮੈਂ ਨੈਤਿਕ ਆਧਾਰ ਤੇ? ਆਮ ਪਾਰਟੀਆਂ ਵੀ ਅਸਤੀਫੇ ਦੇ ਦਿੰਦੀਆਂ, ਵੱਡੀਆਂ ਵੱਡੀਆਂ ਪਾਰਟੀਆਂ ਦੇ ਜਿਹੜੇ ਆਪਾਂ ਵੀ ਲੋਟੂ ਪਾਰਟੀਆਂ ਕਹਿੰਦੇ ਆ, ਉਹ ਵੀ ਅਸਤੀਫੇ ਦੇ ਜਾਂਦੇ ਆ ਬੰਦੇ। ਕੀ ਸਾਡੇ ਇੱਕ ਧਾਰਮਿਕ ਲੀਡਰ ਨੂੰ ਇਹ ਨਹੀਂ ਚਾਹੀਦਾ ਸੀ ਕਿ ਮੇਰਾ ਅਸਤੀਫਾ ਯਾਰ ਮੈਂ ਨਹੀਂ ਰੱਖ ਸਕਿਆ ਪਾਰਟੀ ਨੂੰ ਉਸ ਸਥਿਤੀ ਦੇ ਵਿੱਚ, ਤੁਸੀਂ ਕੋਈ ਆਪਦਾ ਹੋਰ ਲੀਡਰ ਚੁਣੋ, ਇਹ ਮੇਰੀ ਕਮੀ ਹੈ? ਚੱਲਦੇ ਚਲਾਉਂਦੇ ਜੀ 1997 ਚ ਬਾਦਲ ਸਾਹਿਬ ਦੀ ਸਰਕਾਰ ਬਣਦੀ ਹੈਗੀ, ਉਸ ਤੋਂ ਅੱਗੇ ਚੱਲਦੇ ਚਲਾਉਂਦੇ ਆ ਜਾਂਦਾ 2004। 2004 ਤੋਂ ਬਾਅਦ ਲਗਭਗ 5-6 ਦੇ ਵਿੱਚ ਜਾ ਕੇ ਭਾਈ ਦਲਜੀਤ ਸਿੰਘ ਹੋਰੀ ਵੀ ਆ ਜਾਂਦੇ ਆ ਬਾਹਰ ਜੇਲ੍ਹ ਤੋਂ। ਫਿਰ ਸਰਬਜੀਤ ਸਿੰਘ ਖਾਲਸਾ ਉਹ ਵੀ ਚੋਣ ਲੜਦੇ ਹੈਗੇ ਉਦੋਂ 2004 ਦੀ ਐਮਪੀ ਦੀ ਸਾਡੀ ਬਠਿੰਡਾ ਲੋਕ ਸਭਾ ਸੀਟ ਤੋਂ, ਤੇ ਮਾਨ ਸਾਹਿਬ ਨਾਲ ਭਾਈ ਦਲਜੀਤ ਸਿੰਘ ਬਿੱਟੂ ਦੀ ਮਤਲਬ ਦੋਨੇ ਇੱਕ ਹੋ ਜਾਂਦੇ ਆ ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜਥੇਬੰਦੀ ਫਿਰ ਆਪਣੀ ਕਾਰਵਾਈਆਂ ਸ਼ੁਰੂ ਕਰ ਦਿੰਦੀ ਆ। ਇੰਨੇ ਨੂੰ ਜੀ 2007 ਦੇ ਇਲੈਕਸ਼ਨ ਆ ਜਾਂਦੇ ਹੈਗੇ, ਉਹਦੇ ਵਿੱਚ ਕਾਫੀ ਇਹ ਵਧੀਆ ਕਹਿ ਸਕਦੇ ਆ ਵੀ ਭੂਮਿਕਾ ਆਪਣੇ ਵੱਲੋਂ ਨਿਭਾਉਂਦੇ ਹੈਗੇ, ਵੀ ਪਾਰਟੀ ਖੈਰ ਕੁਛ ਚੰਗਾ ਪ੍ਰਦਰਸ਼ਨ ਕਰਦੀ ਹੈ ਪਿਛਲੇ ਟਾਈਮ ਨਾਲੋਂ।
ਚੰਗਾ ਪ੍ਰਦਰਸ਼ਨ ਕਰਦੀ ਆ ਤੇ ਉਸ ਤੋਂ ਬਾਅਦ ਚ ਫਿਰ ਮਤਲਬ ਉਹੀ ਮਾਨ ਸਾਹਿਬ ਦਾ ਤਰੀਕਾ, ਕਹਿੰਦੇ ਜੀ ਭਾਈ ਦਲਜੀਤ ਸਿੰਘ ਦੀਆਂ ਤਾਂ ਤਾਰਾਂ ਹੀ ਕਿਤੋਂ ਹੋਰ ਹਲਦੀਆਂ ਨੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਵੀ ਜੀ ਉਹ ਕਹਿਣ ਤੋਂ ਭਾਵ ਕਿ ਸਿੱਧੇ ਸ਼ਬਦਾਂ 'ਚ ਕਹੀਏ ਤਾਂ ਕਿ ਉਹ ਸਰਕਾਰ ਦਾ ਬੰਦਾ, ਇਹ ਇਲਜ਼ਾਮ ਲਾ ਕੇ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ। ਚਲੋ ਉਹਨਾਂ ਵੱਲੋਂ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ, ਉਹ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਦੇ ਰਹਿੰਦੇ ਆ। 2007 ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਸਰਸੇ ਵਾਲੇ ਬਾਬੇ ਦਾ ਰੌਲਾ ਸ਼ੁਰੂ ਹੋ ਜਾਂਦਾ। ਹੁਣ ਸਾਡੀ ਲੀਡਰਸ਼ਿਪ ਦੀ ਕਮੀ ਦੇਖੋ, ਜਿੱਥੇ ਮਤਲਬ ਉਹਨਾਂ ਨੇ ਸਾਰੇ ਸਿੱਖ ਪੰਥ ਦਾ ਜੋ ਜਲਾਓ ਉੱਠਿਆ ਸੀ, ਉਦੋਂ ਰੋਸ ਉੱਠਿਆ ਸੀ, ਉਹਨੂੰ ਆਪਣੇ ਨਾਲ ਮਿਲਾਉਣਾ ਸੀ ਜਾਂ ਉਹਨਾਂ ਤੱਕ ਪਹੁੰਚ ਕਰਨੀ ਸੀ, ਜਾਂ ਸਾਰੀ ਸਥਿਤੀ ਸਮਝਾ ਕੇ ਲੀਡਰ ਨੇ ਕੀ ਕਰਨਾ ਹੁੰਦਾ, ਆਪਣੇ ਨਾਲ ਲੋਕਾਂ ਨੂੰ ਤੋਰਨਾ ਹੁੰਦਾ, ਇੱਕ ਇਕੱਠ ਬਣਾਉਣਾ ਹੁੰਦਾ, ਇੱਕ ਲਹਿਰ ਬਣਾਉਣੀ ਹੁੰਦੀ ਹੈ ਉਸ ਚੀਜ਼ ਨਾਲ। ਉਹ ਚੀਜ਼ ਦੇ ਵਿੱਚ ਮੈਂ ਜਿੱਥੋਂ ਤੱਕ ਦੇਖ ਰਿਹਾ ਹੁਣ ਅੱਜ ਸਮਝ ਰਿਹਾ ਉਹ ਚੀਜ਼, ਭਾਈ ਦਲਜੀਤ ਸਿੰਘ ਹੋਰਾਂ ਨੇ ਕਾਫੀ ਹੱਦ ਤੱਕ ਉਹ ਮਹਾਰਤ ਹਾਸਲ ਕੀਤੀ। ਉਹ ਸਰਸੇ ਵਾਲੇ ਬਾਬੇ ਨੂੰ ਮਾਫੀ ਦੇਣੀ, ਫਿਰ ਬਾਦਲ ਵੀ ਫਸ ਗਏ ਸੀਗੇ। ਸੋ ਇਸ ਤਰੀਕੇ ਫਿਰ ਉਹ ਸਮਾਂ ਵੀ ਲੰਘ ਜਾਂਦਾ। ਉਸ ਦੇ ਵਿੱਚੋਂ ਫਿਰ ਉਸ ਤੋਂ ਬਾਅਦ ਅੱਗੇ ਚੱਲ ਕੇ ਆਉਂਦਾ ਜੀ ਬਹਿਬਲ ਕਲਾਂ ਦਾ ਵੀ ਆਪਾਂ ਦੇਖਦੇ ਹਾਂ, ਬਿਨਾਂ ਲੀਡਰਸ਼ਿਪ ਤੋਂ ਇੰਨਾ ਲੋਕਾਂ 'ਚ ਉੱਠਿਆ ਰੋਸ, ਸਾਰਾ ਮਿੱਟੀ ਹੋ ਜਾਂਦਾ। ਬਿਨਾਂ ਲੀਡਰਸ਼ਿਪ ਤੋਂ ਚੱਬੇ ਦਾ ਸਰਬੱਤ ਖਾਲਸਾ ਉਹ ਮਿੱਟੀ ਹੋ ਜਾਂਦਾ ਸਾਰਾ, ਜਾਂ ਹੋਰ ਬਹੁਤ ਸਾਰੇ ਮੌਕੇ ਆਪਣੇ ਅੱਗੇ ਆਉਂਦੇ ਆ। ਉਸ ਤੋਂ ਬਾਅਦ ਮੌਕਾ ਆਉਂਦਾ ਜੀ ਦੀਪ ਸਿੱਧੂ ਕਿਸਾਨ ਅੰਦੋਲਨ ਦੇ ਵਿੱਚ ਆ ਕੇ ਮਤਲਬ ਸੀਨ ਦੇ ਉੱਤੇ ਆਉਂਦਾ। ਉਹ ਬੰਦੇ ਦੀ ਮਤਲਬ ਸ਼ੁਰੂ ਸ਼ੁਰੂ ਵਿੱਚ ਉਖੜਦੇ ਬਿਆਨ, ਕਦੇ ਉੱਧਰ ਕਦੇ ਉੱਧਰ, ਕਦੇ ਆਹ ਕਰ ਲਓ ਕਦੇ ਉਹ ਕਰ ਲਓ। ਹੌਲੀ ਹੌਲੀ ਜਿਵੇਂ ਜਿਵੇਂ ਉਹਨੂੰ ਸਮਝ ਆਉਂਦੀ ਜਾਂਦੀ ਹੈ ਮਾਹੌਲ ਦੀ, ਪੰਜਾਬ ਦੀ, ਉਹਦਾ ਸਿਰਫ ਪਹਿਲਾਂ ਪੰਜਾਬ ਦੇ ਨਾਲ ਜਾਂ ਸਿੱਖੀ ਨਾਲ ਇੱਕ ਜਜ਼ਬਾਤੀ ਪਿਆਰ ਹੁੰਦਾ ਗਾ। ਉਸ ਤੋਂ ਬਾਅਦ 'ਚ ਜਿਵੇਂ ਜਿਵੇਂ ਉਹਦੀ ਸਮਝ ਵੱਧਦੀ ਆ ਕਿ ਪੰਜਾਬ ਕਿਵੇਂ ਚੱਲਦਾ, ਕਿਵੇਂ ਦੇ ਲੋਕ ਨੇ, ਕਿਉਂਕਿ ਉਹਨੇ ਪੰਜਾਬ ਕਹਿੰਦੇ ਆ ਵੀ ਬਹੁਤ ਪਹਿਲਾਂ ਛੱਡਿਆ ਹੁੰਦਾ, ਸਮਝ ਹੁੰਦੀ ਉਸ ਤਰੀਕੇ ਦੀ। ਅੰਦੋਲਨ ਦੀ ਤਾਂ ਬਿਲਕੁਲ ਨਹੀਂ ਹੁੰਦੀ, ਕਿਉਂਕਿ ਜਿਹੜਾ ਕਦੇ ਉਹਨੇ ਹਿੱਸਾ ਸੀ ਜਿਹੜੀ ਚੀਜ਼ ਦੇ ਵਿੱਚ, ਫਿਰ ਉਹਨੂੰ ਅੰਦੋਲਨਾਂ ਦੀ ਸਮਝ ਆਉਂਦੀ ਆ, ਹੌਲੀ ਹੌਲੀ ਉਹਦੀ ਸਮਝ ਇਸ ਚੀਜ਼ ਬਾਰੇ ਵੱਧਦੀ ਆ ਤੇ ਉਹਦਾ ਇੱਕ ਲੋਕਾਂ ਦੇ ਵਿੱਚ ਪ੍ਰਭਾਵ ਸ਼ੁਰੂ ਹੋ ਜਾਂਦਾ ਥੋੜ੍ਹਾ ਥੋੜ੍ਹਾ। ਫਿਰ ਉਸ ਦੀ ਬਦਨਾਮੀ ਚੋਂ ਲੰਘ ਕੇ ਉਹ ਸਾਰੀ ਚੋਂ ਤੇ ਜਦੋਂ 2022 ਦੀਆਂ ਚੋਣਾਂ ਆਉਂਦੀਆਂ, ਉਸ ਤੋਂ ਜਸਟ ਪਹਿਲਾਂ ਉਹ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਸਪੋਰਟ ਤੇ ਫਿਰ ਆ ਜਾਂਦਾ। ਉਸ ਚੀਜ਼ ਨੇ ਲੋਕਾਂ ਨੂੰ ਥੋੜ੍ਹਾ ਜਿਹਾ ਹੁਲਾਰਾ ਦਿੱਤਾ ਵੀ ਜਿੱਥੇ ਹਰ ਮਤਲਬ ਇੱਕ ਆਪਾਂ ਔਸਤ ਕਹਿ ਸਕਦੇ ਹਾਂ, ਹਰ ਵਿਧਾਨ ਸਭਾ ਹਲਕੇ ਦੀ 5-5 ਹਜ਼ਾਰ ਲਗਭਗ ਵੋਟ ਵੱਧ ਗਈ ਇਹਨਾਂ ਦੇ ਐਮਐਲਏ ਨੂੰ, ਆਪਾਂ ਕਹਿ ਸਕਦੇ ਹਾਂ। ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਵੋਟ ਤਾਂ ਕਾਫੀ ਵੱਧ ਗਈ ਸੀ ਉਸ ਹਲਕੇ ਤੋਂ, ਕਿਉਂਕਿ ਉਹ ਡਾਇਰੈਕਟ ਤੌਰ ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਸਪੋਰਟ ਤੇ ਆ ਜਾਂਦਾ ਦੀਪ ਸਿੱਧੂ। ਇਹ ਚੀਜ਼ ਕੀ ਫਰਕ ਪਾਉਂਦੀ ਹੈ ਜੀ? ਉਦੋਂ ਬਾਅਦ ਚ ਦੀਪ ਸਿੱਧੂ ਦਾ ਜਦੋਂ ਮੰਨ ਲਓ ਵੀ ਮੈਂ ਤਾਂ ਕਹੂੰਗਾ ਕਤਲ ਹੋ ਜਾਂਦਾ, ਉਦੋਂ ਬਾਅਦ ਚ ਉਹ ਚੀਜ਼ ਹੋਰ ਹੁਲਾਰਾ ਦਿੰਦੀ ਹੈ ਤੇ ਜਿਹੜੀ ਇੱਕ ਲਹਿਰ ਉੱਠਦੀ ਆ ਤਾਂ ਉਹ ਵੀ ਸਾਡੀ ਲੀਡਰਸ਼ਿਪ ਉਹਨੂੰ ਨਹੀਂ ਸਾਂਭ ਸਕਦੀ। ਉਸ ਤੋਂ ਬਾਅਦ ਚ ਆ ਜਾਂਦੀ ਹੈ ਜੀ ਸੰਗਰੂਰ ਦੀ ਬਾਈ ਇਲੈਕਸ਼ਨ ਐਮਪੀ ਦੀ। ਫਿਰ ਉਦੋਂ ਸਿਮਰਨਜੀਤ ਸਿੰਘ ਮਾਨ ਦੁਬਾਰਾ ਜਿੱਤ ਜਾਂਦੇ ਆ, ਕਿਉਂਕਿ ਉਦੋਂ ਇੱਥੇ ਮੈਂ ਤਿੰਨ ਫੈਕਟਰ ਕੰਮ ਕਰਦੇ ਦੇਖੇ, ਕਿਉਂਕਿ ਮੈਂ ਆਪ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਸਪੋਰਟ ਤੇ ਇੱਕ ਵਾਰੀ ਗਿਆ ਸੀਗਾ ਤੇ ਉਦੋਂ ਮੈਂ ਉੱਥੇ ਲੋਕਾਂ ਨਾਲ ਜਿਹੜੀ ਗੱਲਬਾਤ ਕੀਤੀ ਜਾਂ ਜੋ ਕੁਛ ਮੈਂ ਸਮਝਿਆ, ਮੈਨੂੰ ਇਹ ਚੀਜ਼ ਸਮਝ ਆਈ। ਪਹਿਲਾ ਫੈਕਟਰ ਤਾਂ ਦੀਪ ਸਿੱਧੂ ਦਾ ਵੀ ਸੀ ਕੁਛ ਪ੍ਰਭਾਵ ਉਦੋਂ। ਉਦੋਂ ਮੂਸੇ ਵਾਲੇ ਦਾ ਤਾਜ਼ਾ ਤਾਜ਼ਾ ਕਤਲ ਹੋਇਆ ਸੀਗਾ, ਉਹਦਾ ਪ੍ਰਭਾਵ ਵੀ ਸੀ, ਥੋੜ੍ਹਾ ਜ਼ਿਆਦਾ ਸੀ ਦੀਪ ਸਿੱਧੂ ਦੇ ਕੇਸ ਨਾਲੋਂ। ਤੀਜਾ ਜਿਹੜਾ ਸਭ ਤੋਂ ਵੱਡਾ ਫੈਕਟਰ ਲੋਕ ਕਹਿੰਦੇ ਵੀ ਸਿਮਰਨਜੀਤ ਸਿੰਘ ਮਾਨ ਜਿੱਤ ਗਏ, ਉਹ ਇਹ ਸੀ ਕਿ ਬੁੜੀਆਂ ਦਾ 1000 ਰੁਪਈਆ ਜਿਹੜਾ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਸੀ, ਉਹ ਨਹੀਂ ਮਿਲਿਆ ਸੀ 3 ਮਹੀਨੇ ਬਾਅਦ ਤੱਕ ਵੀ ਮੁੱਖ ਮੰਤਰੀ ਸਰਕਾਰ ਬਣਨ ਤੋਂ। ਇਸ ਕਰਕੇ ਲੋਕਾਂ ਨੇ, ਬੁੜੀਆਂ ਨੇ ਉਹਨਾਂ ਦੇ ਵਿਰੋਧ 'ਚ ਵੀ ਵੋਟਾਂ ਪਾਈਆਂ ਸੀਗੀਆਂ। ਤਿੰਨ ਮੇਨ ਫੈਕਟਰ ਤਾਂ ਇਹ ਸੀਗੇ। ਚੌਥਾ ਫੈਕਟਰ ਕਿਤੇ ਨਾ ਕਿਤੇ ਗਾਹੇ ਬਗਾਹੇ ਜਾ ਕੇ ਇਹ ਵੀ ਹੋ ਸਕਦਾ, ਜਿਹੜਾ ਮੈਨੂੰ ਸ਼ੱਕ ਪੈਂਦਾ, ਕਿ ਜਦੋਂ ਦੂਜੀਆਂ ਪਾਰਟੀਆਂ ਨੇ ਦੇਖਿਆ ਵੀ ਅਸੀਂ ਤਾਂ ਹੁਣ ਹਾਰਾਂਗੇ, ਅਸੀਂ ਤਾਂ ਜਿੱਤਦੇ ਨਹੀਂ, ਤਾਂ ਮਾਨ ਸਾਡੇ ਨਾਲੋਂ ਮੂਹਰੇ ਆ, ਤਾਂ ਕਿਉਂਕਿ ਵੀ ਆਮ ਆਦਮੀ ਪਾਰਟੀ ਦਾ ਇੱਕ ਵਾਰੀ ਐਡਾ ਮਜ਼ਬੂਤ ਕਿਲ੍ਹਾ ਬਣਿਆ ਸੀ, ਉਹਨੂੰ ਢਾਹ ਲਾਉਣੀ ਸੀਗੀ, ਸੰਨ੍ਹ ਲਾਉਣੀ ਸੀਗੀ, ਤਾਂ ਉਹਨਾਂ ਦਾ ਵੀ ਕਿਤੇ ਨਾ ਕਿਤੇ ਝੁਕਾਅ ਰਿਹਾ ਹੋਊਗਾ ਕਿ ਵੋਟਾਂ ਮਾਨ ਨੂੰ ਹੀ ਪਵਾ ਦਿਓ, ਵੀ ਤਾਂ ਕਿ ਉਹਨਾਂ ਨੂੰ ਇੱਕ ਵਾਰੀ ਹਾਰ ਦੇਣੀ ਜ਼ਰੂਰੀ ਸੀਗੀ ਪੋਲੀਟੀਕਲ ਐਂਗਲ ਤੋਂ ਦੇਖਣ ਨਾਲ। ਇਹ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਦੇ ਵਿੱਚ ਬਹੁਤ ਵੱਡੀ ਇੱਕ ਸਾਬਤ ਹੋਇਆ ਫੈਕਟਰ। ਸੋ ਇਹ ਸਾਰੇ ਫੈਕਟਰਾਂ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਦੀ ਇਲੈਕਸ਼ਨ ਜਿੱਤ ਗਏ, ਬਾਈ ਇਲੈਕਸ਼ਨ। ਉਸ ਤੋਂ ਬਾਅਦ 'ਚ ਜੀ ਫਿਰ ਬਿਆਨ ਆ ਗਿਆ ਮਾਨ ਸਾਹਿਬ ਦਾ, ਕਹਿੰਦੇ ਜੀ ਭਗਤ ਸਿੰਘ ਤਾਂ ਅੱਤਵਾਦੀ ਸੀ। ਸੋ ਵਾਰੀ-ਵਾਰੀ ਮੈਂ ਤੁਹਾਨੂੰ ਇਹੀ ਗੱਲ ਦੱਸੂੰਗਾ ਕਿ ਸਿੱਖ ਜਿੱਥੇ ਵੀ ਹਾਰੇ ਆ, ਉਹ ਜਿਵੇਂ ਕਹਿੰਦੇ ਹੁੰਦੇ ਆ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਹਰ ਥਾਂ ਇੱਕ ਸਰਕਾਰ ਬਾਝੋਂ ਜਾਂ ਇੱਕ ਲੀਡਰ ਬਾਝੋਂ ਫੌਜਾਂ ਹਾਰਦੀਆਂ ਨੇ ਸਿੱਖਾਂ ਦੀਆਂ, ਅਦਰਵਾਈਜ਼ ਲੋਕਾਂ ਨੇ ਕਦੇ ਵੀ ਪਿੱਠ ਨਹੀਂ ਦਿਖਾਈ। ਹੁਣ ਜਿਹੜੇ ਬੰਦੇ ਆਪਣੀਆਂ 92 ਵਾਲੀਆਂ ਚੋਣਾਂ ਤੇ ਅੱਜ ਤੱਕ ਉਹੀ ਝੁਰੀ ਜਾਂਦੇ ਆ, 92 ਵਾਲੀਆਂ ਚੋਣਾਂ ਹੀ ਲੜੀਆਂ, 92 ਵਾਲੀਆਂ ਚੋਣਾਂ ਹੀ ਲੜੀਆਂ, ਉਹਨਾਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਬਾਬਿਓ, ਉਸ ਤੋਂ ਬਾਅਦ ਚ ਜਿਹੜਾ ਸਰਸੇ ਵਾਲੇ ਬਾਬੇ ਦਾ ਰੌਲਾ ਹੋਇਆ ਸੀਗਾ ਚੋਲੇ ਦਾ, ਕੀ ਉਸ ਤੋਂ ਬਾਅਦ ਸਿੱਖ ਕੌਮ 'ਚ ਉਭਾਰ ਨਹੀਂ ਆਇਆ? ਕੀ ਤੁਸੀਂ ਉਹਨੂੰ ਸੰਗਠਿਤ ਰੱਖ ਸਕੇ? ਕੀ ਉਸ ਤੋਂ ਬਾਅਦ ਚ ਚੱਬੇ ਵਾਲਾ ਸਰਬੱਤ ਖਾਲਸਾ ਦੇ ਵਿੱਚ ਕਿੱਡਾ ਵੱਡਾ ਉਭਾਰ ਸੀ, ਕੀ ਤੁਸੀਂ ਉਹਨੂੰ ਮਤਲਬ ਸੰਗਠਿਤ ਰੱਖ ਸਕੇ, ਉੱਥੇ ਲੋਕਾਂ ਨੂੰ ਸਹੀ ਸੇਧ ਦੇ ਸਕੇ, ਜਾਂ ਨਿਰਾਸ਼ ਕਰਕੇ ਘਰੋਂ ਘਰੀ ਤੋਰੇ ਲੋਕ? ਕੀ ਜਦੋਂ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਬਹਿਬਲ ਕਲਾਂ ਕਾਂਡ ਹੋ ਗਿਆ, ਕਿੱਡੇ ਕਿੱਡੇ ਲੋਕਾਂ ਦੇ ਰੋਸ ਸੀਗੇ, ਕੀ ਤੁਸੀਂ ਉਹਨੂੰ ਸੰਗਠਿਤ ਰੱਖ ਸਕੇ? ਉਹ ਤੋਂ ਕੋਈ ਮਤਲਬ ਸਹੀ ਦਿਸ਼ਾ 'ਚ ਲੋਕਾਂ ਤੋਂ ਕੋਈ ਕੰਮ ਕਰਵਾ ਸਕੇ, ਸਹੀ ਸੇਧ ਲੈ ਸਕੇ?
ਕੀ ਦੀਪ ਸਿੱਧੂ ਦੇ ਆਉਣ ਨਾਲ ਉਭਾਰ ਨਹੀਂ ਸ਼ੁਰੂ ਹੋਇਆ ਸੀ? ਅੱਜ ਤੱਕ ਮੈਂ ਚੰਗੇ ਚੰਗੇ ਬੰਦੇ ਦੀਪ ਸਿੱਧੂ ਦੀ ਨਿੰਦਿਆ ਕਰਦੇ ਦੇਖੇ ਆ, ਮੈਂ ਬਿਨਾਂ ਨਾਂ ਲਏ ਕਹਿ ਸਕਦਾ ਮੈਂ ਚੰਗੇ ਚੰਗੇ। ਕੀ ਮੰਨ ਲਓ ਵੀ ਹੁਣ ਉਹਦੀ ਇਕੱਲੀ ਨਿੰਦਿਆ ਹੀ ਰਹਿ ਗਈ, ਉਹਦਾ ਪੋਜ਼ੀਟਿਵ ਪੱਖ ਨਹੀਂ ਆਪਾਂ ਨੂੰ ਦੀਂਹਦਾ? ਕੀ ਉਹਦੇ ਆਉਣ ਨਾਲ ਕੋਈ ਫਰਕ ਪਿਆ? ਕੀ ਉਹਦੀ ਲੀਡਰਸ਼ਿਪ ਜਿਹੜਾ ਉਹਨੇ ਮਤਲਬ ਉਹ ਜਜ਼ਬਾ ਸੀ, ਚਲੋ ਹਲੇ ਸਮਝ ਪੂਰੀ ਨਹੀਂ ਸੀ, ਹੌਲੀ ਹੌਲੀ ਉਹਨੂੰ ਵਿਚਰ ਕੇ ਉਹ ਡਿਵੈਲਪ ਹੁੰਦਾ ਸੀ, ਤਾਂ ਲੀਡਰ ਕਿੰਨਾ ਵਧੀਆ ਲੀਡਰ ਹੋਣਾ ਸੀ ਉਹ ਜੇ ਮਤਲਬ ਬਣਦਾ ਤਾਂ। ਕੀ ਅਸੀਂ ਉਸ ਚੀਜ਼ ਨੂੰ ਕੋਈ ਸਹੀ ਸੇਧ ਦੇ ਸਕੇ ਜਾਂ ਸਹੀ ਉਹਨੂੰ ਮੋਟੀਵੇਟ ਕਰ ਸਕੇ ਬੰਦੇ ਨੂੰ, ਜਾਂ ਸਹੀ ਤਰੀਕੇ ਨਾਲ ਸਮਝਾ ਸਕੇ ਗੱਲ, ਜਾਂ ਫਿਰ ਅਸੀਂ ਆਪਣੇ ਬੀਤੇ ਸਮੇਂ ਨੂੰ ਕਹਿੰਦੇ ਹੁੰਦੇ ਵੀ ਫਾਇਰ ਮਾਰੋਗੇ ਜਾਂ ਤੀਰ ਦੇ ਨਾਲ ਫੁੰਡੋਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੁੰਡੂਗਾ। ਅਸੀਂ ਉੱਥੇ ਹੀ ਖੜ੍ਹੇ ਹਾਂ। ਕਿੰਨੇ ਵਾਰੀ, ਇੱਕ ਵਾਰੀ ਨਹੀਂ, ਕਿੰਨੇ ਜ਼ਿਆਦੇ ਤੁਹਾਡੇ ਕੋਲੇ ਮੌਕੇ ਆਏ ਆ ਜਦੋਂ ਤੁਸੀਂ ਕੌਮ ਨੂੰ ਸੰਗਠਿਤ ਕਰ ਸਕਦੇ ਸੀ, ਜਦੋਂ ਤੁਸੀਂ ਕੌਮ ਨੂੰ ਸੇਧ ਦੇ ਸਕਦੇ ਸੀ, ਸਹੀ ਲੀਡਰਸ਼ਿਪ ਦੇ ਸਕਦੇ ਸੀ, ਪਰ ਸਾਰਾ ਕੁਝ ਆਪਦੇ ਅੰਡਰ ਚਲਾਉਣਾ ਆਪਣੀ ਨੈਤਿਕ ਜ਼ਿੰਮੇਵਾਰੀ ਕਿੱਥੇ ਲੀਡਰਾਂ ਦੀ? ਕੱਲਾ ਇਹ ਕਹੀ ਜਾਣਾ 92 ਚੋਣਾਂ ਨਹੀਂ ਹੋਈਆਂ, 92 ਚੋਣਾਂ ਨਹੀਂ ਹੋਈਆਂ, 92 ਚੋਣਾਂ ਨਹੀਂ ਹੋਈਆਂ, ਉਹ ਨਹੀਂ ਹੋਈਆਂ ਤਾਂ ਕੋਈ ਚੱਕਰ ਨਹੀਂ, ਉਦੋਂ ਬਾਅਦ ਕੀ ਕਰ ਲਿਆ? ਉਦੋਂ ਬਾਅਦ ਤਾਂ ਬਥੇਰੇ ਵਾਰੀ ਹੋ ਗਈਆਂ ਨਾ। ਸੋ ਗੱਲ ਇਹ ਨਹੀਂ ਹੈ ਕਿ ਸਾਡੇ ਹੱਥ ਪੱਲੇ ਕੁਛ ਆਉਂਦਾ ਨਹੀਂ ਜਾਂ ਪ੍ਰਮਾਤਮਾ ਸਾਨੂੰ ਮੌਕਾ ਨਹੀਂ ਦਿੰਦਾ। ਗੱਲ ਇਹ ਹੈ ਕਿ ਅਸੀਂ ਇੱਕ ਵੀ ਮੌਕਾ ਅੱਜ ਤੱਕ ਸਾਂਭਿਆ ਹੀ ਨਹੀਂ। ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਹਾਲਾਂਕਿ ਮੈਂ ਖਾਲਿਸਤਾਨ ਪ੍ਰਤੀ ਮੇਰੇ ਵਿਚਾਰ ਕੁਝ ਵੀ ਹੋ ਸਕਦੇ ਆ, ਮੈਂ ਵਿਰੋਧਤਾ 'ਚ ਵੀ ਹੋ ਸਕਦੇ ਆ, ਖਾਲਿਸਤਾਨ ਦੇ ਪੱਖ 'ਚ ਵੀ ਹੋ ਸਕਦੇ ਆ, ਮੈਂ ਕਦੇ ਵੀ ਆਪਦੇ ਵਿਚਾਰ ਨਹੀਂ ਦੇਵਾਂਗਾ ਇਸ ਚੀਜ਼ ਤੇ। ਪਰ ਮੈਂ ਇੱਕ ਚੀਜ਼ ਕਹਿਣਾ, ਅੱਜ ਜਿੰਨੀ ਸਿੱਖ ਲੀਡਰਸ਼ਿਪ ਆ, ਜਿੰਨੇ ਵੀ ਲੀਡਰ ਆ ਸਿੱਖਾਂ ਦੇ, ਉਹਨਾਂ ਨੂੰ ਮੋਦੀ ਸਾਹਿਬ ਬੁਲਾ ਲੈਣ, ਆਫਰ ਦੇ ਦੇਣ ਵੀ ਆਜੋ ਖਾਲਿਸਤਾਨ ਤੇ ਗੱਲ ਕਰੀਏ। ਪਹਿਲਾ ਸਵਾਲ ਤਾਂ ਇਹ ਆ ਵੀ ਜਾਊ ਕੌਣ ਖਾਲਿਸਤਾਨ ਦੀ ਗੱਲ ਕਰਨ? ਵੀ ਕੌਮ ਉਹਨਾਂ ਨੂੰ ਪ੍ਰਵਾਨ ਕਰੂ ਜਿਹੜੇ ਜਾਣਗੇ ਗੱਲ ਕਰਨ, ਜਿਹੜੇ ਆਪਣੇ ਤੌਰ ਤੇ ਜਾਣਗੇ ਕਿ ਸਾਰਿਆਂ ਦੀ ਸਹਿਮਤੀ ਨਾਲ ਜਾਣਗੇ? ਜਿਹੜੇ ਬੰਦਾ ਵੀ ਸਾਰਿਆਂ ਦੀ ਸਹਿਮਤੀ ਨਾਲ ਜਾਊਗਾ ਜਾਂ ਜੇ ਆਪਣੇ ਤੌਰ ਤੇ ਜਾਊਗਾ, ਕੀ ਉਹਨਾਂ ਦੇ ਦੂਜੇ ਉਹਨੂੰ ਪ੍ਰਵਾਨ ਕਰਨਗੇ? ਫਿਰ ਇਹ ਲੀਡਰਸ਼ਿਪ ਦਾ ਰੌਲਾ ਨਹੀਂ ਹੈ, ਲੋਕਾਂ ਦਾ ਕੀ ਰੌਲਾ ਇਹਦੇ 'ਚ? ਕੀ ਰੌਲਾ ਸਿੱਖਾਂ ਦਾ? ਸਿੱਖ ਕੀ ਚਾਹੁੰਦੇ ਆ? ਸਿੱਖਾਂ ਕੀ ਕੋਈ ਵੀ ਲੀਡਰ ਮੈਨੂੰ ਦੱਸ ਸਕਦਾ ਵੀ ਸਿੱਖਾਂ ਦਾ ਵੀ ਮੈਂ ਲੋਕਾਂ ਨਾਲ ਜੁੜਿਆ ਹੋਇਆ ਗਰਾਊਂਡ ਤੇ? ਲੋਕਾਂ ਦੇ ਮੁੱਦਿਆਂ ਦੀ ਆਪਾਂ ਨੂੰ ਕਿੰਨੀ ਕੁ ਸਮਝ ਆ ਗਈ? ਕੀ ਲੋਕ ਕੀ ਚਾਹੁੰਦੇ ਆ? ਆਪਾਂ ਇਹ ਤਾਂ ਨਹੀਂ ਸੋਚ ਸਕਦੇ ਨਾ ਲੋਕ ਇਕੱਲੇ ਲਾਲਚ ਦੇ ਮਾਰੇ ਤੁਰੇ ਫਿਰਦੇ ਆ। ਲਾਲਚ 'ਚ ਲੋਕ ਉਦੋਂ ਆਉਂਦੇ ਆ ਜਦੋਂ ਸਹੀ ਕੁਛ ਨਾ ਹੋਵੇ, ਤਾਂ ਲੋਕਾਂ ਨੂੰ ਲੱਗਦਾ ਹੁੰਦਾ ਯਾਰ ਕੁਛ ਨਾ ਕੁਛ ਖੱਟ ਹੀ ਲਓ, ਸਹੀ ਤਾਂ ਹੋਣਾ ਹੀ ਨਹੀਂ ਇੱਥੇ, ਚੱਲੂ ਤਾਂ ਆਹੀ ਕੁਛ। ਆਮ ਆਦਮੀ ਪਾਰਟੀ ਨੇ ਡੋਰ ਟੂ ਡੋਰ ਜਾ ਕੇ ਗਰਾਊਂਡ ਤੇ ਜਮਾਂ ਕੱਲੇ ਕੱਲੇ ਘਰ ਨਾਲ ਸੰਪਰਕ ਕਰਕੇ ਦੂਜੀਆਂ ਦੋਨੇ ਪਾਰਟੀਆਂ ਨੂੰ ਸੁੱਟਿਆ ਜਿਹੜੀਆਂ ਪੁਰਾਣੀਆਂ ਸੀ।
ਹਾਲਾਂਕਿ ਉਹ ਇੰਨੀਆਂ ਬਦਨਾਮ ਹੋ ਚੁੱਕੀਆਂ ਸੀ, ਫਿਰ ਆਮ ਆਦਮੀ ਪਾਰਟੀ ਨੂੰ ਵੀ ਉਹਨਾਂ ਨੂੰ ਸਿੱਟਣ ਲਈ ਉੱਥੋਂ ਤੱਕ ਪਹੁੰਚਣਾ ਪਿਆ, ਕੱਲੇ ਕੱਲੇ ਘਰ ਤੱਕ। ਤੇ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਹੁਣ ਸਿੱਟਣਾ, ਕੱਲੇ ਕੱਲੇ ਬੰਦੇ ਤੱਕ ਪਹੁੰਚ ਕਰਨੀ ਪਊ। ਕੀ ਕਰ ਸਕਦੇ ਆਪਾਂ? ਹੈ ਯੋਗਤਾ, ਹੈ ਠਰਮਾ, ਸਹਿਜ ਹੈ ਆਪਣੇ 'ਚ? ਸਮਝ ਸਕਦੇ ਆ ਲੋਕਾਂ ਨੂੰ ਜਾਂ ਅੱਕ ਜਾਂਗੇ 2 ਮਿੰਟਾਂ 'ਚ? ਮਿਹਨਤੀ ਹੈਗੇ ਆਪਾਂ। ਸੋ ਇੱਕ ਤਾਂ ਹੋ ਗਿਆ ਇਹ ਪੱਖ। ਹੁਣ ਆਪਾਂ ਸੂਈ ਇਹ ਨਹੀਂ ਕਹਿ ਸਕਦੇ ਇਕੱਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਜ਼ਿੰਮੇਵਾਰ ਆ ਸਭ ਕਾਸੇ ਦਾ। ਸਾਡੇ ਦੂਜੇ ਲੀਡਰ, ਇੱਕ ਲੀਡਰ ਤਾਂ ਸਭ ਕੁਝ ਨਹੀਂ ਨਾ ਕਰ ਸਕਦਾ। ਦੂਜੇ ਲੀਡਰ ਲੋਕਾਂ ਨੂੰ ਕਿੰਨਾ ਕੁ ਨਾਲ ਲਾਉਣ 'ਚ ਸਫਲ ਹੋਏ ਆ ਕਿ ਮਾਨ ਸਾਹਿਬ ਤਾਂ ਇਹ ਸਹੀ ਫੈਸਲੇ ਨਹੀਂ ਲੈ ਸਕਦੇ, ਤੁਸੀਂ ਸਾਡੇ ਨਾਲ ਆਓ, ਆਪਾਂ ਸਹੀ ਫੈਸਲਾ ਕਰਦੇ ਹਾਂ, ਮਾਨ ਸਾਹਿਬ ਆਪੇ ਤੁਹਾਡੇ ਨਾਲ ਤੁਰ ਪੈਣਗੇ ਜਦੋਂ ਲੋਕ ਤੁਹਾਡੇ ਨਾਲ ਹੋ ਗਏ। ਉਹ ਵੀ ਉਧਰ ਹੀ ਝਾਕੀ ਜਾਂਦੇ ਕੁਰਸੀ ਬੰਨੀ ਵੀ ਮਾਨ ਸਾਹਿਬ ਕੁਰਸੀ ਛੱਡਣ ਜਾਂ ਸਾਨੂੰ ਕੋਈ ਕੁਰਸੀ ਦੇਵੇ ਤਾਂ ਅਸੀਂ ਇੱਥੇ ਬਹਿ ਕੇ ਐਂ ਕਰਾਂਗੇ। ਜਿਹੜਾ ਲੀਡਰ ਹੁੰਦਾ ਲੋਕਾਂ 'ਚੋਂ ਇਵੋਲਵ ਹੁੰਦਾਗਾ, ਲੋਕਾਂ 'ਚੋਂ ਇਵੋਲਵ ਤਾਂ ਹੁੰਦਾ ਜੇ ਉਹਨੂੰ ਲੋਕਾਂ ਦੀ ਟਿਊਨ ਦੀ ਸਹੀ ਸਮਝ ਹੋਊ, ਲੋਕਾਂ ਦੀ ਧੜਕਣ ਦੀ ਸਹੀ ਸਮਝ ਹੋਊ ਵੀ ਲੋਕ ਕੀ ਚਾਹੁੰਦੇ ਆ ਜਾਂ ਲੋਕ ਕਿਵੇਂ ਸਾਡੇ ਨਾਲ ਜੁੜਨਗੇ ਜਾਂ ਲੋਕਾਂ ਦੇ ਦੁੱਖ ਕੀ ਆ ਜਾਂ ਲੋਕਾਂ ਦੀ ਡਿਮਾਂਡ ਕੀ ਆ, ਲੋਕ ਕਿਸ ਤਰ੍ਹਾਂ ਜਿਉਂ ਰਹੇ ਆ, ਕੀ ਉਹਨਾਂ ਦੀ ਪ੍ਰੋਬਲਮ ਆ, ਕੀ ਮਤਲਬ ਕਿਵੇਂ ਉਹ ਹੱਲ ਹੋਊਗੀ ਪ੍ਰੋਬਲਮ। ਹੁਣ ਆ ਜਾਂਦੇ ਜੀ ਸਾਡੀ ਦੂਜੀ ਆਧੁਨਿਕ ਲੀਡਰਸ਼ਿਪ ਬਾਰੇ। ਹੁਣ ਦੋ ਐਮਪੀ ਸਾਡੇ ਜਿੱਤੇ ਨੇ, ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ। ਸਾਡੇ ਪਿੰਡ ਦੇ ਬੰਦਿਆਂ ਨੂੰ, ਇੱਥੇ ਬੈਠਿਆਂ ਨੂੰ ਸਰਬਜੀਤ ਸਿੰਘ ਖਾਲਸਾ ਦੀ ਲਹਿਰ ਆ ਗਈ ਕਿ ਜੀ ਉਹ ਬੰਦਾ ਜਿੱਤਣਾ ਚਾਹੀਦਾ। ਮੈਂ ਕਿਹਾ ਜੀ ਕਿਉਂ? ਮੰਨ ਲਓ ਵੀ ਭਾਈ ਬੇਅੰਤ ਸਿੰਘ ਦਾ ਪੁੱਤਰ ਆ। ਮੈਂ ਕਿਹਾ ਜੀ ਠੀਕ ਹੈ, ਇੱਕ ਫੈਕਟਰ ਤਾਂ ਠੀਕ ਆ, ਇਹ ਭਾਈ ਬੇਅੰਤ ਸਿੰਘ ਦਾ ਪੁੱਤਰ ਆ ਤਾਂ ਚੰਗਾ ਬੰਦਾ, ਤਾਂ ਫਿਰ ਆਪਾਂ ਕਿਉਂ ਨਹੀਂ ਜਿਤਾਇਆ? ਕਹਿੰਦੇ ਆਪਣੇ ਕਦੋਂ ਖੜਾ ਹੋਇਆ? ਮੈਂ ਕਿਹਾ ਮੈਂ ਉਦੋਂ ਜਵਾਕ ਸੀ, ਤੁਹਾਡੀ ਉਦੋਂ ਉਮਰ ਬਹੁਤ 40-45 ਸਾਲ ਦੀ ਹੋਣੀ ਹੈ ਜਦੋਂ ਮੈਂ ਤੁਹਾਨੂੰ ਦੱਸ ਦਿੰਦਾ, 2004 ਚ ਉਹ ਖੜਾ ਹੋਇਆ ਸੀ। ਮੈਂ ਸਭ ਤੋਂ ਜ਼ਿਆਦਾ ਜਿੰਨੀ ਕੁ ਹੋ ਸਕਿਆ ਵੀ ਪ੍ਰਚਾਰ ਕੀਤਾ ਸੀ ਇਸ ਚੀਜ਼ ਦਾ ਕਿ ਭਾਈ ਸਰਬਜੀਤ ਸਿੰਘ ਖਾਲਸਾ ਜਿੱਤਣਾ ਚਾਹੀਦਾ। ਆਪਣੇ ਤਾਂ 80-82 ਹਜ਼ਾਰ ਵੋਟ ਪਈ ਸੀ ਸਾਰੀ 10 ਲੱਖ ਵੋਟ ਚੋਂ। ਹੁਣ ਲਹਿਰ ਕਿੱਥੋਂ ਆ ਗਈ ਉਹਨੂੰ? ਦੂਜੀ ਗੱਲ, ਲੋਕ ਜਜ਼ਬਾਤੀ ਹੋ ਹੋ ਵੋਟਾਂ ਪਾਤੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ, ਇਹ ਇੱਕ ਫੈਕਟਰ ਆ। ਦੂਜਾ ਫੈਕਟਰ ਇਹ ਚ ਉਹੀ 1000 ਰੁਪਈਆ ਇੱਥੇ ਵੀ ਕੰਮ ਕਰਦਾ। ਤੀਜਾ ਫੈਕਟਰ, ਵਿਰੋਧੀ ਪਾਰਟੀਆਂ ਨੇ ਵੀ ਕੋਸ਼ਿਸ਼ ਕੀਤੀ ਕਿ ਆਮ ਆਦਮੀ ਪਾਰਟੀ ਦੇ ਬੰਦੇ ਹਰਾਓ ਜਿੰਨੇ ਹਰਦੇ ਆ, ਆਪਾਂ ਤਾਂ ਜਿੱਤਣਾ ਨਹੀਂ। ਉਹੇ ਜਿਹੀਆਂ ਪਾਰਟੀਆਂ ਜਿਹੜੀਆਂ ਚਾਹੁੰਦੀਆਂ ਸੀ ਵੀ ਆਪਾਂ ਤਾਂ ਜਿੱਤਣਾ ਨਹੀਂ, ਵੀ ਉਹਨਾਂ ਨੂੰ ਹਰਾਓ, ਦੂਜਿਆਂ ਨੂੰ ਜਿਤਾਓ, ਇਹ ਫੈਕਟਰ ਨੇ ਵੀ ਕੰਮ ਕੀਤਾ। ਕੋਈ ਜ਼ਰੂਰੀ ਨਹੀਂ ਕਿ ਜਿਹੜੀਆਂ ਇੰਨੀਆਂ ਇੰਨੀਆਂ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈ ਗਈਆਂ ਜਾਂ ਸਰਬਜੀਤ ਸਿੰਘ ਖਾਲਸਾ ਨੂੰ ਪੈ ਗਈਆਂ। ਚਲੋ ਮੰਨ ਲਓ ਮੈਂ ਤੇ ਕੋਈ ਦੁਖੀ ਨਹੀਂ ਹੈਗਾ ਵੀ ਕਿਉਂ ਪਈਆਂ, ਜਿਹਨੇ ਲੋਕਾਂ ਨੇ ਜਿਹਨੂੰ ਵੋਟ ਪਾਤੀ ਉਹਨੂੰ ਮੁਬਾਰਕ, ਉਹੀ ਹੋਣਾ ਚਾਹੀਦਾ ਐਮਪੀ। ਪਰ ਐਮਪੀ ਬਣਨ ਸਾਰ ਕੀ ਹੋਇਆ ਜੀ? ਹੁਣ ਕਹਿੰਦੇ ਸਾਨੂੰ ਮੁੱਖ ਮੰਤਰੀ ਬਣਾਓ।
ਕੀ ਤੁਸੀਂ ਜਿਹੜਾ ਤੁਹਾਡਾ ਰਾਜ ਇੱਕ ਆਪਣਾ ਮੰਨ ਲਓ ਵੀ ਫਰੀਦਕੋਟ ਹਲਕਾ ਤੇ ਇੱਕ ਆਪਣਾ ਖਡੂਰ ਸਾਹਿਬ, ਦੋ ਥਾਂ ਤੁਹਾਡਾ ਰਾਜ ਹੈ, ਤੁਹਾਡੀਆਂ ਰਿਆਸਤਾਂ ਨੇ ਦੋ, ਕੀ ਤੁਸੀਂ ਉੱਥੇ ਜਾ ਕੇ ਦਿਖਾ ਸਕਦੇ ਹੋ ਲੋਕਾਂ 'ਚ ਵੀ ਮਤਲਬ ਦੂਜੀਆਂ ਪਾਰਟੀਆਂ ਨਾਲ ਤੁਸੀਂ ਵੱਖਰਾ ਕੀ ਕੀਤਾ? ਕਿਉਂ ਬਣਾਉਣ ਲੋਕ ਤੁਹਾਨੂੰ ਮੁੱਖ ਮੰਤਰੀ? ਕੀ ਵੱਖਰਾ ਕੀਤਾ ਉੱਥੇ ਦੂਜੀਆਂ ਪਾਰਟੀਆਂ ਨਾਲੋਂ? ਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਇਹ ਦੱਸ ਸਕਦੇ ਆ ਵੀ ਸੰਗਰੂਰ ਦੇ ਵਿੱਚ ਉਹ ਦੋ ਵਾਰੀ, ਤਿੰਨ ਵਾਰੀ ਐਮਪੀ ਰਹਿ ਗਏ, ਤਾਂ ਕੀ ਵੱਖਰਾ ਕੀਤਾ ਦੂਜੀਆਂ ਪਾਰਟੀਆਂ ਨਾਲੋਂ? ਕੱਲਾ ਇਮਾਨਦਾਰ ਹੋਣਾ ਜੀ, ਹਾਂ ਜਿੰਨੇ ਪੈਸੇ ਆਉਂਦੇ ਸੀ ਲਾ ਦਿੰਦੇ ਆ, ਉਹ ਤਾਂ ਆਮ ਆਦਮੀ ਪਾਰਟੀ ਵਾਲੇ ਵੀ ਲਾਈ ਜਾਂਦੇ ਆ। ਫਿਰ ਫਰਕ ਕੀ? ਕਿਉਂ ਜੇਲ੍ਹਾਂ ਕੱਟਣ ਲੋਕ ਤੁਹਾਡੇ ਨਾਲ ਤੁਰ ਕੇ ਸਰਕਾਰ ਦੀ ਅੱਖ ਤੇ ਆ ਜਾਂਦੇ ਆ? ਫਿਰ ਤਾਂ ਫਰਕ ਕੀ ਆ ਲੋਕਾਂ 'ਚ ਵੱਖਰਾ? ਜਾਂ ਤਾਂ ਇਹ ਦੱਸੋ ਵੀ ਭਾਈ ਅਸੀਂ ਆਹ ਬਣ ਗਏ ਤਾਂ ਐਂ ਕਰ ਦਿਆਂਗੇ, ਜਾਂ ਇਹ ਦੱਸੋ ਵੀ ਭਾਈ ਅਸੀਂ ਆਹ ਬਣ ਗਏ ਸੀ ਤੇ ਆਹ ਕੀਤਾ, ਪਹਿਲਾਂ ਅਸੀਂ ਆਹ ਸਾਡੇ ਹੱਥ 'ਚ ਸੀ, ਆਹ ਅਸੀਂ ਕੀਤਾ, ਆਹ ਅਸੀਂ ਹੋਰ ਕਰ ਦਿਆਂਗੇ। ਹੁਣ ਜੇ ਅੱਜ ਦੇ ਨੌਜਵਾਨੀ ਨੂੰ ਜਾਂ 40 ਸਾਲ ਤੋਂ ਘੱਟ ਕਿਸੇ ਵੀ ਬੰਦੇ ਨੂੰ ਕਹਿ ਦਿਓ, ਉੱਪਰ ਤਾਂ ਵੋਟਾਂ ਬਹੁਤ ਥੋੜ੍ਹੀਆਂ ਨੇ, ਜੇ ਤੁਸੀਂ ਇਹ ਵੀ ਕਹਿ ਦਿਓਗੇ ਜਿਹਨੇ ਜਿਹਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਆ ਤਾਂ ਉਹਨਾਂ ਨੂੰ ਅਸੀਂ ਸਜ਼ਾਵਾਂ ਫਾਂਸੀਆਂ ਦੇ ਦਿਆਂਗੇ ਕਹਿ ਲਓ, ਤੁਸੀਂ ਦਬਾ ਵੀ ਦੇਵੋ ਫਾਂਸੀਆਂ, ਤਾਂ ਵੀ ਤੁਹਾਡੀ ਵੋਟ 2% ਤੋਂ ਵੱਧ ਨਹੀਂ ਵੱਧਦੀ। ਇੰਨੇ ਲੋਕ ਹੋਰ ਨਹੀਂ ਵੋਟ ਪਾਉਂਦੇ ਵੀ ਇਸ ਚੀਜ਼ ਦੇ ਨਾਂ ਤੇ। ਹੁਣ ਤੁਸੀਂ ਲੋਕਾਂ ਦੀ ਨਬਜ਼ ਨਹੀਂ ਪਛਾਣ ਰਹੇ ਜਾ ਕੇ, ਤੁਸੀਂ ਗਰਾਊਂਡ ਤੇ ਪਹੁੰਚ ਹੀ ਨਹੀਂ ਰਹੇ ਜਾ ਕੇ ਵੀ ਲੋਕਾਂ ਦੀ ਸਮਝ ਕੀ ਆ ਉਹਨਾਂ ਨਾਲ, ਲੋਕਾਂ ਨਾਲ ਗੋਸ਼ਟੀਆਂ ਕਰੋ ਤੇ ਲੋਕਾਂ ਨਾਲ। ਹੁਣ ਆਪਣੇ ਤਾਂ ਕਿਲੇ ਹੈਗੇ ਆ, ਪਿੰਡ ਪਿੰਡ ਗੁਰਦੁਆਰਾ ਹੈਗਾ, ਜਾਓ ਮਾਰਚ ਲੈ ਕੇ ਅਗਲੇ ਪਿੰਡ ਗੁਰਦੁਆਰੇ 'ਚ ਲੋਕਾਂ ਨੂੰ ਬੁਲਾਓ, ਭਈ ਆਪਾਂ ਡਿਸਕਸ਼ਨ ਕਰਨੀ ਹੈਗੀ ਕਿਸੇ ਮਸਲੇ ਬਾਰੇ ਕਹਿ ਲਓ, ਸਿੱਖੀ ਬਾਰੇ ਕਹਿ ਲਓ, ਉਹਨਾਂ ਨੂੰ ਬੁਲਾਓ, ਲੋਕਾਂ ਦੀ ਸੁਣੋ ਗੱਲਾਂ ਬਾਤਾਂ ਉੱਥੇ ਬਹਿ ਕੇ, ਲੋਕਾਂ ਦੇ ਦੁੱਖ ਸੁਣੋ, ਲੋਕਾਂ ਦੇ ਮਤਲਬ ਸਮੱਸਿਆਵਾਂ ਦੀ ਸਮਝ ਲਓ। ਹੁਣ ਭਗਵੰਤ ਮਾਨ ਦੇਖੋ ਵੀ ਇਹ ਕਿੱਡੀ ਵੱਡੀ ਸਮਝ ਆ ਬੰਦੇ ਦੀ, ਕਹਿੰਦਾ ਵੀ ਜਿੱਥੇ ਪ੍ਰੋਬਲਮ ਹੁੰਦੀ ਹੈਗੀ ਹੱਲ ਵੀ ਉੱਥੇ ਹੀ ਹੁੰਦਾ। ਉਹ ਮੰਨ ਲਓ ਵੀ ਉਹਨਾਂ ਨੇ ਇਸ ਚੀਜ਼ ਨੂੰ ਵੀ ਇਹ ਨਹੀਂ ਵੀ ਇਕੱਲਾ ਕਹਿ ਤਾਂ, ਉਹ ਲੋਕਾਂ ਕੋਲੇ ਜਾਂਦੇ ਆ, ਵਪਾਰੀਆਂ ਦੀ ਅੱਡ ਮੀਟਿੰਗ ਸੱਦਦੇ ਆ, ਭਈ ਤੁਹਾਡੀਆਂ ਕੀ ਸਮੱਸਿਆਵਾਂ ਨੇ ਦੱਸੋ, ਆਪਾਂ ਕਰਾਂਗੇ ਹੱਲ, ਵੀ ਇਹ ਹੱਲ ਕਿਵੇਂ ਹੋਊਗਾ। ਫਿਰ ਇਹ ਦੇਖਦੇ ਆ ਵੀ ਸਰਕਾਰ ਕਰ ਸਕਦੀ ਹੈ ਇਹ ਚੀਜ਼ ਕਿ ਨਹੀਂ ਕਰ ਸਕਦੀ, ਫਿਰ ਉਹਨੂੰ ਸਮਝਾਉਂਦੇ ਵੀ ਆਹ ਚੀਜ਼ਾਂ ਆਪਣੇ ਦਾਇਰੇ 'ਚ ਨਹੀਂ ਆਉਂਦੀਆਂ, ਆਪਾਂ ਨਹੀਂ ਕਰ ਸਕਦੇ, ਆਹ ਕਰ ਸਕਦੇ ਆ। ਇੱਕ ਮੁੱਖ ਮੰਤਰੀ ਇਹ ਬਿਆਨ ਦਿੰਦਾ, ਆਪਾਂ ਉਹਦਾ ਮਜ਼ਾਕ ਤਾਂ ਸਾਰੇ ਉਡਾਉਣੇ ਆ, ਕਿ ਜਦੋਂ ਮੈਂ ਜਹਾਜ਼ ਦੇ ਉੱਤੇ ਲੁਧਿਆਣੇ ਵਾਲੀ ਰੇਲਵੇ ਟਰੈਕ ਦੇ ਉੱਪਰੋਂ ਲੰਘ ਰਿਹਾ ਸੀ ਤਾਂ ਮੈਨੂੰ ਇਹ ਅਹਿਸਾਸ ਸੀ ਕਿ ਇਹ ਰੇਲਵੇ ਲਾਈਨ ਉੱਤੋਂ ਦੀ ਕਿੰਨੀ ਕਿੰਨੀ ਵਾਰੀ ਸਰਦਾਰ ਭਗਤ ਸਿੰਘ ਹੋਰੀ ਜਾਂ ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀ ਇੱਥੋਂ ਲਾਹੌਰ ਨੂੰ ਗਏ ਹੋਣਗੇ ਜਾਂ ਉੱਧਰੋਂ ਇੱਧਰ ਨੂੰ ਆਏ ਹੋਣਗੇ। ਇਹ ਅਹਿਸਾਸ ਹੁੰਦੇ ਆ, ਇਕੱਲੀਆਂ ਗੱਲਾਂ ਨਹੀਂ ਹੁੰਦੀਆਂ, ਗੱਲਾਂ ਨਹੀਂ ਆਉਂਦੀਆਂ ਹੁੰਦੀਆਂ ਬੰਦੇ ਨੂੰ। ਮੈਂ ਮੰਨ ਲਓ ਵੀ ਇਹ ਗੱਲ ਕਹਿ ਸਕਦਾ, ਸਾਡੇ ਲੀਡਰਾਂ 'ਚ ਅਹਿਸਾਸ ਕਿੰਨਾ ਕਿੰਨਾ, ਉਹਦੀਆਂ ਗੱਲਾਂ ਐਵੇਂ ਨਹੀਂ ਸੁਣੀ ਜਾਂਦੇ ਲੋਕ, ਉਹ ਅਹਿਸਾਸ ਦੇ ਨੇੜੇ, ਉਹ ਦਿਲ 'ਚ ਵੱਜਦੀਆਂ ਨੇ। ਸਾਡੇ ਲੀਡਰ ਕਿੰਨੀਆਂ ਗੱਲਾਂ ਕਰ ਸਕਦੇ ਜਿਹੜੀਆਂ ਲੋਕਾਂ ਨੂੰ ਵੀ ਦਿਲ 'ਚ ਵੱਜਣ, ਲੋਕਾਂ ਦੇ ਪਸੰਦ ਆਉਣ। ਸਿੱਖੀ ਦਾ ਤਾਂ ਸੰਬੰਧ ਹੀ ਤੁਹਾਡੇ ਦਿਲ ਨਾਲ ਆ, ਤੁਹਾਡਾ ਸਿੱਖੀ ਦਾ ਤਾਂ ਸੰਬੰਧ ਹੀ ਦਿਲਾਂ ਤੇ ਰਾਜ ਕਰਨ ਨਾਲ ਆ।
ਪਰ ਆਪਾਂ ਇਕੱਲੀ ਕੁਰਸੀ ਦਾ ਰਾਜ ਭਾਲਦੇ ਹਾਂ, ਉੱਥੇ ਤਾਂ ਸਾਡਾ ਸੰਬੰਧ ਹੀ ਨਹੀਂ ਜਾ ਕੇ ਜੁੜਦਾ। ਤਾਂ ਫਿਰ ਇਹੀ ਚੀਜ਼ ਸਮਝ ਨਹੀਂ ਆਉਂਦੀ ਵੀ ਅਸੀਂ ਵਾਕਈ ਖਾਲਸਾਈ ਸਿਧਾਂਤਾਂ ਦੇ ਅਨੁਸਾਰ ਚੱਲ ਰਹੇ ਹਾਂ, ਜਿਹੜੀਆਂ ਸਾਡੀਆਂ ਪਾਰਟੀਆਂ ਜਾਂ ਜਿਹੜੀਆਂ ਵੀ ਸਾਡੀਆਂ ਜਥੇਬੰਦੀਆਂ ਕੀ ਵਾਕਈ ਖਾਲਸਾਈ ਸਿਧਾਂਤਾਂ ਦੇ ਅਨੁਸਾਰ ਚੱਲ ਰਹੀਆਂ, ਜਾਂ ਅਸੀਂ ਆਪਦੇ ਹਿਸਾਬ ਨਾਲ ਹੀ ਆਪਦੇ ਸੁਭਾਅ ਦਾ ਤੜਕਾ ਖਾਲਸਾਈ ਸਿਧਾਂਤਾਂ ਨੂੰ ਕਹਿ ਕੇ ਵੇਚ ਰਹੇ ਹਾਂਗੇ, ਆਪਦੇ ਸੁਭਾਅ ਨੂੰ ਵੇਚ ਰਹੇ ਹਾਂ ਅਸੀਂ ਵੀ ਇਹੀ ਖਾਲਸਾਈ ਸਿਧਾਂਤ ਆ, ਵੀ ਇਹੀ ਗੁਰੂ ਸਾਹਿਬ ਚਾਹੁੰਦੇ ਸੀ, ਇਹੀ ਚਾਹੁੰਦੇ ਸੀ ਗੁਰੂ ਸਾਹਿਬ। ਜਿਹੜੀ ਚੀਜ਼ ਗੁਰੂ ਸਾਹਿਬ ਚਾਹੁੰਦੇ ਸੀ ਜਿੱਦੇ ਅਸੀਂ ਉਹ ਕਰਨ ਲੱਗ ਗਏ, ਉਹ ਤਾਂ ਲੋਕਾਂ ਨੇ ਐਂ ਚੱਕ ਲੈਣੀ ਹੱਥੋਂ ਹੱਥੀ। ਮੈਂ ਐਂਡ ਤੇ ਸਿਰਫ ਇੱਕੋ ਸੁਝਾਅ ਦੇ ਕੇ ਮਤਲਬ ਗੱਲਬਾਤ ਬੰਦ ਕਰਨਾ ਚਾਹੁੰਦਾ, ਕਿਉਂਕਿ ਕਈ ਵਾਰੀ ਵੱਧ ਘੱਟ ਵੀ ਬੋਲਿਆ ਜਾਂਦਾ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਐਡੀ ਸਮਝ ਹਰ ਕਿਸੇ ਬੰਦੇ ਦੀ ਨਹੀਂ ਹੁੰਦੀ, ਕਿਸੇ ਦੀ ਵੀ ਨਹੀਂ ਹੁੰਦੀ ਇੱਕ ਬੰਦੇ ਦੀ, ਕਿ ਮੈਂ ਸਾਰੀਆਂ ਗੱਲਾਂ ਸੱਚ ਹੀ ਬੋਲਾਂ ਜਾਂ ਬਹੁਤ ਵਧੀਆ ਹੋਣ ਜਾਂ ਬਹੁਤ ਸੱਚਾਈ ਦੇ ਨੇੜੇ ਹੋਣ। ਕਈ ਮੇਰੇ ਮਨ ਦੇ ਭਰਮ ਹੋ ਸਕਦੇ, ਕਈ ਮੇਰੇ ਮਨ ਦੇ ਭੁਲੇਖੇ ਹੋ ਸਕਦੇ, ਮੇਰੀਆਂ ਗਲਤੀਆਂ ਹੋ ਸਕਦੀਆਂ। ਸੋ ਮੈਂ ਇੱਕੋ ਬੇਨਤੀ ਕਰਦਾ, ਸਿੱਖ ਲੀਡਰਸ਼ਿਪ ਤੁਸੀਂ ਪੈਦਾ ਕਰਨੀ ਆ, ਇੱਕ ਜਥਾ ਬਣਾਓ ਜਿਹੜਾ ਆਪ ਸੰਤਾਂ ਦਾ ਜਥਾ ਜੇ ਆਪਾਂ ਕਹਿ ਦਈਏ, ਉਹ ਜਾ ਕੇ ਚੰਗੇ ਚੰਗੇ ਲੀਡਰ ਨੂੰ ਉਭਾਰੇ, ਉਹਨਾਂ ਦੇ ਹੱਥ ਪਾਵਰ ਨਾ ਦੇਵੇ ਕਿ ਬੰਦਾ ਕਿਤੇ ਗਲਤ ਵੀ ਨਾ ਹੋ ਜਾਏ, ਭ੍ਰਿਸ਼ਟ ਵੀ ਨਾ ਹੋ ਜਾਏ। ਉਹ ਚੰਗੇ ਚੰਗੇ ਬੰਦੇ ਚੁਣ ਕੇ ਲੈ ਕੇ ਆਵੇ ਲੀਡਰਸ਼ਿਪ ਦੇ ਵਿੱਚ। ਮੈਂ ਦੋ ਤਿੰਨ ਨਾਂ ਤਾਂ ਮੈਂ ਰਿਕਮੈਂਡ ਕਰ ਸਕਦਾਗਾ, ਜਿਵੇਂ ਭਾਈ ਜਸਪਾਲ ਸਿੰਘ ਮੰਝਪੁਰ, ਕਿਉਂਕਿ ਉਹ ਸੰਤ ਰੂਪੀ ਸੁਭਾਅ ਉਹਨਾਂ ਦਾ ਬੰਦਿਆਂ ਦਾ, ਉਹਨਾਂ ਨੇ ਬਹੁਤ ਸਾਲ ਘਾਲਣਾ ਘਾਲੀ ਹੈਗੀ ਦ੍ਰਿੜਤਾ ਦੇ ਵਿੱਚ ਰਹਿ ਕੇ। ਮੰਨ ਲਓ ਵੀ ਕਿੰਨਾ ਦ੍ਰਿੜ ਰਹਿ ਕੇ ਉੱਥੇ ਪਤਾ ਹੁੰਦਾ ਵੀ ਅੱਜ ਇਸ ਕਾਨੂੰਨ ਦੇ ਹਿਸਾਬ ਨਾਲ ਇਹ ਸਿੰਘ ਨੂੰ ਬੇਲ ਮਿਲਣੀ ਚਾਹੀਦੀ ਹੈ ਹਰ ਹਾਲਤ 'ਚ, ਪਰ ਗਾਹਾਂ ਜਾ ਕੇ ਅਗਲੇ ਸਾਰਾ ਕੁਝ ਹੀ ਕੈਂਸਲ ਕਰ ਦਿੰਦੇ ਆ, ਉਹ ਝੱਲਣੀਆਂ ਪੈਂਦੀਆਂ। ਉਹ ਜਿੰਨਾ ਸਬਰ ਨਹੀਂ ਅਸੀਂ ਸਾਡੇ 'ਚ ਆਊਗਾ, ਉਹ ਚੀਜ਼ਾਂ ਸਾਨੂੰ ਸਿੱਖਣੀਆਂ ਪੈਣੀਆਂ। ਦੂਜਾ ਬੀਬੀ ਸੰਦੀਪ ਕੌਰ ਖਾਲਸਾ, ਜਿਹੜੇ ਹਿਸਾਬ ਨਾਲ ਉਹਨਾਂ ਨੇ ਠਰਮੇ ਨਾਲ ਸੰਤ ਰੂਪੀ ਕੰਮ ਕੀਤਾ, ਆ ਕੇ ਬੱਚਿਆਂ ਨੂੰ ਸੰਭਾਲਿਆ, ਇਹ ਬਹੁਤ ਵੱਡੀ ਸੇਵਾ। ਤੀਜੇ ਨੰਬਰ ਤੇ ਧਰਮਵੀਰ ਗਾਂਧੀ ਜੀ, ਉਹਨਾਂ ਨੂੰ ਲੈ ਲਓ ਨਾਲ। ਹੋਰ ਕਿੰਨੇ ਹੋ ਸਕਦੇ ਆ ਵੀ ਇੱਕ ਹੁਣ ਪਿੱਛੇ ਜੇ ਖਬਰ ਪੜ੍ਹੀ ਸੀ ਕਿ 84 ਦੇ ਵਿੱਚ ਜਿੰਨਾ ਕਤਲੇਆਮ ਹੋਇਆ ਸੀਗਾ ਸਿੱਖਾਂ ਦਾ, ਜਿਹੜੇ ਜਿਹੜੇ ਘਰ ਉੱਜੜੇ ਸੀ, ਉਹਨਾਂ ਘਰਾਂ ਦੇ ਵਿੱਚੋਂ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਦੀ ਜਾਂ ਸੇਵਾ ਇੱਕ ਸਿੰਘ ਨੇ ਲਾਈ ਸੀ, ਬਹੁਤ ਜ਼ਿਆਦਾ ਘਾਲਣਾ ਘਾਲੀ ਉਹਨੇ ਵੀ, ਉਹਨਾਂ ਦੀ ਪਿੱਛੇ ਡੈਥ ਹੋਈ ਸੀਗੀ, ਉਹਦੀ ਮੈਂ ਫੇਸਬੁੱਕ ਤੇ ਫੋਟੋ ਦੇਖੀ ਸੀ। ਆਪਾਂ ਨੂੰ ਉਹ ਬੰਦਿਆਂ ਦਾ ਪਤਾ ਹੀ ਨਹੀਂ ਲੈ, ਉਹਨਾਂ ਨੂੰ ਭਾਲ ਕੇ ਲਿਆਓ ਨਾ ਮੂਹਰੇ, ਉਹਨਾਂ ਦਾ ਜਥਾ ਬਣਾਓ ਤੇ ਉਹ ਤੁਹਾਨੂੰ ਲੀਡਰ ਚੁਣ ਕੇ ਦੇਣ ਆਪਦੇ ਹਿਸਾਬ ਨਾਲ, ਕਮਾਂਡ ਉਹਨਾਂ ਦੇ ਹੱਥ 'ਚ ਹੋਵੇ। ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।